ਇਹ ਹੈ ਹੋਸ਼ਿਆਰਪੁਰ ਦਾ ਰੇਲਵੇ ਸਟੇਸ਼ਨ, ਜਿਸ ਨੂੰ ਸੁੰਦਰ ਰੂਪ ਦੇਣ ਲਈ ਤਕਰੀਬਨ ਪੈਂਤੀ ਕਰੋੜ ਰੁਪਇਆ ਕੇਂਦਰ ਵੱਲੋਂ ਖਰਚਿਆ ਜਾ ਰਿਹਾ ਹੈ। ਬੇਸ਼ੱਕ ਇਸ ਨੂੰ ਨਿਆਂ ਰੂਪ ਦਿੱਤਾ ਜਾ ਰਿਹਾ ਹੈ, ਪਰ ਜੇ ਗੱਲ ਉਸ ਦੀ ਗੁਣਵੱਤਾ ਦੀ ਕਰੀਏ ਤਾਂ ਉਹ ਕਾਫੀ ਘਟੀਆ ਕਿਸਮ ਦਾ ਹੈ। ਸਭ ਤੋਂ ਪਹਿਲਾਂ ਤਾਂ ਸਟੇਸ਼ਨ ਦਾ ਕੀਤਾ ਗਿਆ ਬਾਉਂਡਰੀ ਵਾਲ, ਜਿਸ ਵਿੱਚ ਬਹੁਤ ਹੀ ਘਟੀਆ ਕਿਸਮ ਦੀ ਇੱਟ ਲਗਾਈ ਗਈ ਸੀ, ਜਿਸ ਨੂੰ ਲੈ ਕੇ ਕਾਫੀ ਰੌਲਾ ਵੀ ਪਿਆ ਸੀ। ਤੇ ਹੁਣ ਗੱਲ ਕਰਦੇ ਹਾਂ ਸਟੇਸ਼ਨ ਦੀ ਮੇਨ ਐਂਟਰੀ ਦੀ। ਉਸ ਨੂੰ ਬੇਸ਼ੱਕ ਸੁੰਦਰ ਰੂਪ ਦਿੱਤਾ ਗਿਆ, ਪਰ ਲੈਂਟਰ ਦੀ ਜਗ੍ਹਾ ਲੋਹੇ ਦੀਆਂ ਚਾਦਰਾਂ ਪਾ ਕੇ ਸਜਾ ਦਿੱਤਾ ਗਿਆ ਹੈ। ਤੇ ਠੇਕੇਦਾਰਾਂ ਵੱਲੋਂ ਸਟੇਸ਼ਨ ਨੂੰ ਆਉਣ ਵਾਲੀ ਸੜਕ, ਜਿਸ ਤੇ ਲੱਗਾ ਘਟੀਆ ਮਟੀਰੀਅਲ ਆਪਣੇ ਆਪ ਹੀ ਦਿਖਣ ਲੱਗਦਾ ਹੈ। ਸੜਕ ਤੇ ਬਣੇ ਖੱਡਿਆਂ ਦੇ ਕਾਰਨ ਐਕਸੀਡੈਂਟ ਹੁੰਦੇ ਰਹਿੰਦੇ ਹਨ। ਅੱਜ ਫੇਰ ਇੱਕ ਟਰੈਕਟਰ ਟਰਾਲੀ ਖੱਡੇ ਦੇ ਕਾਰਨ ਫੁੱਟਪਾਥ ਤੇ ਚੜ੍ਹ ਕੇ ਟਰੈਕਟਰ ਦਾ ਕਾਫੀ ਨੁਕਸਾਨ ਹੋ ਗਿਆ। ਡਰਾਈਵਰ ਦੀ ਜਾਨ ਬਚ ਗਈ, ਜਦਕਿ ਹਾਲੇ ਵੀ ਸਟੇਸ਼ਨ ਨੂੰ ਜਾਣ ਵਾਲੀ ਸੜਕ ਅਧੂਰੀ ਪਈ ਹੈ। ਜਦਕਿ ਸਭ ਤੋਂ ਪਹਿਲਾਂ ਸੜਕ ਦਾ ਨਿਰਮਾਣ ਕਰਨਾ ਚਾਹੀਦਾ ਸੀ, ਪਰ ਸੜਕ ਦੀ ਗੁਣਵੱਤਾ ਤੇ ਸਵਾਲ ਉੱਠਣ ਕਾਰਨ ਸੜਕ ਅਧੂਰੀ ਹੀ ਛੱਡ ਦਿੱਤੀ ਗਈ ਹੈ। ਕੇਂਦਰ ਸਰਕਾਰ ਦੇ ਉੱਚ ਅਧਿਕਾਰੀਆਂ ਨੂੰ ਇਸ ਦੀ ਜਾਂਚ ਕਰਨੀ ਚਾਹੀਦੀ ਹੈ ਤਾਂ ਜੋ ਸਰਕਾਰ ਦਾ ਪੈਸਾ ਸਹੀ ਤਰੀਕੇ ਨਾਲ ਲੱਗ ਸਕੇ।
ਸਰ, ਕੀ ਨਾਮ ਹੈ?
ਅਤਿੰਦਰ ਕੁਮਾਰ, ਤਹਿਸੀਲਦਾਰ।
ਜੀ, ਅੱਜ ਤੁਸੀਂ ਅਹ, ਕੀ ਦੇਖਿਆ ਇੱਥੇ ਹਾਦਸਾ ਜਿਹੜਾ ਗਾ?
ਸਰ, ਇੱਥੇ ਨਾ ਮੈਂ ਅ, ਅਚਾਨਕ ਆ ਰਿਹਾ ਸੀ, ਮੈਂ ਟਾਂਡਾ ਸਾਈਡ ਤੇ ਗਿਆ ਸੀ ਤੇ ਜਦੋਂ ਟਰੈਕਟਰ ਇੱਧਰ ਨੂੰ ਰਾਈਟ ਹੈਂਡ ਨੂੰ ਮੁੜਿਆ ਦੇਖਿਆ, ਮੈਂ ਹੈਰਾਨ ਹੋਇਆ ਵੀ ਇਹ ਕੀ ਬਣਿਆ। ਟਰੈਕਟਰ ਥੱਲੇ ਡਿੱਗਿਆ ਪਿਆ ਕੱਚੀ ਜਗ੍ਹਾ ਤੇ ਤੇ ਟਰਾਲੀ ਸੜਕ ਦੇ ਉੱਪਰ ਆ। ਫਿਰ ਮੈਂ ਪੁੱਛਿਆ ਉਤਰ ਕੇ ਤੇ ਉਹ ਡਰਾਈਵਰ ਨੇ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਹ ਪਿੱਛੇ ਖੱਡਾ ਆ। ਖੱਡਾ ਤਾਂ ਮੈਂ ਤੁਸੀਂ ਸ਼ਾਇਦ ਨੋਟ ਕਰ ਲਿਆ ਹੋਣਾ, ਖੱਡੇ ਤਿੰਨ ਐ ਇਸ ਰੋਡ ਤੇ ਖੱਡੇ ਜੀ ਇਸ ਤਰ੍ਹਾਂ ਦੇ, ਇਹ ਜ਼ਿਆਦਾ ਵੱਡਾ ਆ। ਤੇ ਇੱਥੇ ਬਹੁਤ ਵਾਰੀ ਮੈਂ ਇੱਥੋਂ- ਮੈਨੂੰ ਇੱਥੋਂ ਦੀ ਰੋਜ਼ ਪੰਜ ਸੱਤ ਵਾਰ, ਦਸ ਵਾਰ ਲੰਘਣਾ ਪੈਂਦਾ, ਕੋਈ ਸਮਾਨ ਲੈਣ ਜਾਣਾ ਜਾਂ ਕਿਸੇ ਨੂੰ ਛੱਡਣ ਜਾਣਾ, ਲੈਣ ਜਾਣਾ। ਤੇ ਇੱਥੇ ਮੈਂ ਦੇਖਦਾ ਵੀ ਆਮ ਲੋਕੀ ਬਹੁਤ ਸਪੀਡ ਨਾਲ ਆਉਂਦੇ ਪਿੱਛੋਂ, ਲੇਕਿਨ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਯਕਦਮ ਐਡਾ ਵੱਡਾ ਟੋਆ। ਉਸ ਲਈ ਕੁਛ ਨਾ ਕੁਛ ਕੋਈ ਹਾਦਸਾ ਹੋ ਸਕਦਾ, ਸੱਟ ਲੱਗ ਸਕਦੀ ਕਿਸੇ ਦੇ, ਕਿਸੇ ਦੀ ਗੱਡੀ ਦਾ ਨੁਕਸਾਨ ਹੋ ਸਕਦਾ। ਤੇ ਇਹ ਮੈਨੂੰ ਅਹ, ਪਤਾ ਲੱਗਾ ਪੈਂਤੀ ਕਰੋੜ ਹੈ ਸ਼ਾਇਦ ਰੁਪਈਆ ਜਿਹਦੇ ਨਾਲ ਇਹ ਨਵੀਨੀਕਰਨ ਹੋਣਾ ਇਹਦਾ ਸਟੇਸ਼ਨ ਦਾ, ਤੇ ਵਿੱਚ ਹੀ ਰੋਡ ਵਗੈਰਾ ਵੀ ਆ। ਪਤਾ ਨਹੀਂ ਕਿਸ ਤਰ੍ਹਾਂ ਕਿਹੜਾ ਮਟੀਰੀਅਲ ਕਿੱਦਾਂ ਲਾਉਂਦੇ ਆ। ਇਹ ਮੇਰੇ ਖਿਆਲ ਨਾਲ ਬਣਨ ਤੋਂ ਬਾਅਦ ਦੋ ਕੁ ਮਹੀਨੇ ਬਾਅਦ ਇਹ ਤਿੰਨ ਜਗ੍ਹਾ ਟੁੱਟ ਗਈ ਆ। ਪਰਲੀ ਸਾਈਡ ਤੇ ਅੱਧੀ ਸਾਈਡ ਬਣੀ ਆ, ਅੱਧੀ ਅਜੇ ਤੱਕ ਬਾਕੀ ਪਈ ਆ। ਉਹ ਮੈਂ ਮੈਂ ਵੀ ਕਿਹਾ, ਉਹ ਲੋਕ ਵੀ ਕਹਿੰਦੇ ਆ ਵੀ ਕਿਉਂ ਨਹੀਂ। ਉਹ ਕੋਈ ਨਹੀਂ ਜੀ, ਕੋਈ ਨਹੀਂ, ਬਣਾ ਦਿੰਦੇ ਆ, ਅਗਲੇ ਹਫਤੇ ਸ਼ੁਰੂ ਕਰ ਦਿੰਦੇ, ਉਹ ਤੋਂ ਅਗਲੇ ਹਫ਼ਤੇ। ਪਤਾ ਨਹੀਂ ਇਹ ਕੀ ਮੈਨੇਜਮੈਂਟ ਆ, ਕੀ ਪ੍ਰਬੰਧ ਆ, ਮੈਂ ਤਾਂ ਸਮਝ ਨਹੀਂ ਸਕਿਆ। ਮੈਂ ਸਮਝਦਾ ਵੀ ਜਿਹੜੇ ਸਰਕਾਰੀ ਪੈਸਾ ਆ, ਇਹ ਲੋਕਾਂ ਦੀ ਸਹੂਲਤ ਲਈ ਹੁੰਦਾ, ਲੋਕਾਂ ਨੂੰ ਸੁੱਖ ਦੇਣ ਲਈ ਹੁੰਦਾ, ਨਾ ਕਿ ਮੁਲਾਜ਼ਮਾਂ ਨੂੰ ਸੁੱਖ ਹੋਵੇ। ਲੇਕਿਨ ਇੱਥੇ ਤਾਂ ਇਹ ਲੱਗ ਰਿਹਾ ਵੀ ਲੋਕਾਂ ਦਾ ਇੰਨਾ ਕੋਈ ਸਰਕਾਰ ਨਹੀਂ, ਲੋਕਾਂ ਦਾ ਭਾਵੇਂ ਜਾਨੀ ਨੁਕਸਾਨ ਹੋ ਜਾਏ, ਮਾਲੀ ਨੁਕਸਾਨ ਹੋ ਜਾਏ, ਕੋਈ ਪ੍ਰੋਬਲਮ ਨਹੀਂ। ਇਹਦਾ ਕੋਈ ਠੋਸ ਹੱਲ ਹੋਣਾ ਚਾਹੀਦਾ, ਇਹ ਮੇਰੀ ਸਲਾਹ ਆ। ਜੋ ਵੀ ਇੱਥੇ ਮੁਲਾਜ਼ਮ ਹੈ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਤੇ ਬਹੁਤ ਬੁਰਾ ਹਾਲ ਹੈ ਸਰ।
ਲੱਗਦਾ ਨਹੀਂ ਕਿ ਇਹਦੀ ਜਿਹੜਾ ਹੈਗਾ ਪੈਂਤੀ ਕਰੋੜ ਰੁਪਈਆ ਕੋਈ ਥੋੜਾ ਨਹੀਂ ਹੁੰਦਾ, ਵੀ ਇਹਦੀ ਜਾਂਚ ਹੋਣ ਦੀ ਵੀ ਲੋੜ ਹੈਗੀ ਹੈ?
ਬਿਲਕੁਲ ਸਰ, ਜੇ ਜਾਂਚ ਹੋਵੇ ਤਾਂ ਮੇਰੇ ਖਿਆਲ ਨਾਲ ਮੈਂ ਸਰ ਉਹ ਪਰਲੇ ਪਾਸੇ ਜਦੋਂ ਨਾ ਸ਼ੁਰੂ ਕੀਤਾ ਸੀ ਨਾ ਸਟੇਸ਼ਨ, ਮੇਰੇ ਕੋਲ ਮੂਵੀਆਂ ਹੈਗੀਆਂ, ਜੇ ਕੋਈ ਦੇਖਣਾ ਚਾਹੇ ਮੈਂ ਦਿਖਾ ਦੂੰਗਾ। ਜਿਹੜੀ ਇੱਟ ਸੀ ਨਾ ਸਰ, ਇੱਟ ਮੈਂ ਜ਼ਿੰਦਗੀ 'ਚ ਕਦੀ ਇੰਨੀ ਗੰਦੀ ਤੇ ਇੰਨੀ ਮਾੜੀ ਇੱਟ ਦੇਖੀ ਨਹੀਂ। ਉਹ ਮੈਂ ਜੇ ਕਿਤੇ ਮੈਂ ਕੋਈ ਹਿੰਮਤ ਕਰੇ।
ਦੋ ਮੀਟਰ ਲਗਾਈ ਗਈ ਸੀ।
ਦੋ ਵੀ ਨਹੀਂ ਸਰ, ਉਹ ਤਾਂ ਪਤਾ ਨਹੀਂ ਤਾਂ ਮੇਰੇ ਕੋਲ, ਮੈਂ ਤੁਹਾਨੂੰ ਬਾਅਦ ਚ ਦੇਖ ਲਓ ਮੇਰੇ ਤੋਂ ਮੂਵੀ, ਜਾਂ ਕੋਈ ਹੋਰ ਆਫੀਸਰ ਦੇਖਣਾ ਚਾਹੇ ਤਾਂ ਮੈਂ ਦਿਖਾ ਦੂੰਗਾ। ਉਹ ਤਾਂ ਦੋ ਢਾਈ ਸਾਲ ਪਹਿਲੀ ਗੱਲ ਆ, ਮੈਂ ਉਹ ਬਕਾਇਦਾ ਬਣਾਈ ਆ। ਉਹ ਤੁਸੀਂ ਇੱਟ ਦੇਖ ਕੇ ਹੈਰਾਨ ਹੋ ਜਾਓਗੇ ਵੀ ਇਹ ਇੱਟ ਉਹ ਲੱਗੀ ਆ, ਉਹ ਪਟਾ ਕੇ ਮੈਂ ਦਿਖਾ ਦੂੰਗਾ। ਤੁਸੀਂ ਕਹਿੰਦੇ ਆ ਭਈ ਪੈਂਤੀ ਕਰੋੜ, ਪਤਾ ਨਹੀਂ ਕਿੰਨੇ ਪੈਸੇ ਲਾਉਂਦੇ ਆ, ਕੀ ਕਰਦੇ ਆ, ਕੋਈ ਕੌਣ ਜ਼ਿੰਮੇਵਾਰ ਹੈ ਇਹ ਬ- ਤਨਖਾਹ ਦਾ? ਮੈਂ ਵੀ ਮੁਲਾਜ਼ਮ ਰਿਹਾ, ਤਨਖਾਹਾਂ ਸਾਡੀਆਂ ਬਹੁਤ ਹੁੰਦੀਆਂ, ਲੱਖ ਲੱਖ ਰੁਪਇਆ, ਡੇਢ ਡੇਢ ਲੱਖ ਰੁਪਇਆ ਤਨਖਾਹ ਆ, ਪਰ ਫਿਰ ਵੀ ਪਤਾ ਨਹੀਂ ਕਿਉਂ ਕੁਝ ਲੱਗਦਾ ਆ ਘਪਲੇਬਾਜ਼ੀਆਂ ਹੈਗੀਆਂ।
ਨਹੀਂ ਭਰਦਾ ਇਹਨਾਂ ਦਾ।
ਜੇ ਜਾਂਚ ਹੋਵੇ ਤਾਂ ਸਰ ਤੁਹਾਡੀ ਬਿਲਕੁਲ ਸਲਾਹ ਸਹੀ ਆ ਵੀ ਇਹ ਅ, ਨਿਕਲੂਗਾ।
ਲੋੜ ਹੈ, ਠੀਕ।
ਬਿਲਕੁਲ ਸਰ।
क्या नाम है तुम्हारा?
राहुल।
क्या हुआ, कैसे हुआ एक्सीडेंट?
सर, मैं उधर से आ रहा था, रोड के बीच में गड्ढा था, वो अचानक ही आया, उसमें गड्ढे में लगा और एक्सल टूट गया, मेरा नुकसान हो गया जी।
तो ट्रैक्टर का नुकसान है, बचा रहा बाकी जो बंदे थे?
हाँ, उनको थोड़ी चोट भी आई है और गड्ढे की वजह से आई है वो।
और भी गड्ढे हैं यहाँ पे?
हाँ जी, और भी हैं थोड़े मोटे।